ਤਰਨ ਤਾਰਨ ਦੇ ਪਿੰਡ ਬਾੜ ਦਾ ਰਹਿਣ ਵਾਲਾ ਨੌਜਵਾਨ ਆਪਣੇ ਪਰਿਵਾਰ ਦੇ ਸਮੇਤ ਬਰਾਤ ਲੈ ਕੇ ਪਹੁੰਚਿਆ ਤਾਂ ਲੜਕੀ ਨੇ ਅੱਗੋਂ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਜਿਸ ਤੋਂ ਬਾਅਦ ਪਰਿਵਾਰ ਸਿੱਧਾ ਥਾਣੇ ਦੇ ਵਿੱਚ ਪਹੁੰਚ ਗਿਆ ਤੇ ਥਾਣਾ ਸਿਟੀ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਆ ਲੜਕੇ ਦਾ ਨਾਮ ਹਰਮਨਦੀਪ ਸਿੰਘ ਹੈ ਜੋ ਕਤਰ ਦੇ ਵਿੱਚ ਟਰੱਕ ਡਰਾਈਵਰੀ ਦਾ ਕੰਮ ਕਰਦਾ ਹੈ ਪਿੰਡ ਠੱਠੀਖਾਰਾ ਦੀ ਰਹਿਣ ਵਾਲੀ ਲੜਕੀ ਹਰਪ੍ਰੀਤ ਕੌਰ ਦੇ ਨਾਲ ਲੜਕੇ ਨੂੰ ਪਿਆਰ ਹੋ ਗਿਆ ਸੀ ਤੇ ਲੜਕੇ ਨੇ ਦੱਸਿਆ ਕਿ ਉਸ ਦੀ ਦੋਸਤੀ ਲਗਾਤਾਰ ਚੱਲ ਰਹੀ ਸੀ 8 ਸਾਲ ਤੱਕ ਲੜਕੀ ਨੇ ਮੈਨੂੰ ਉਸ ਦੇ ਨਾਲ ਵਿਆਹ ਕਰਵਾਉਣ ਦੇ ਲਈ ਮਜਬੂਰ ਕੀਤਾ ਤੇ ਲੜਕੀ ਦੇ ਪਰਿਵਾਰ ਵਾਲੇ ਵੀ ਮੇਰਾ ਵਿਆਹ ਕਰਵਾਉਣ ਦੇ ਲਈ ਮੇਰੇ ਘਰ ਆਇਸੀ ਪਜਦੋਂ ਮੈਂ ਵਿਆਹ ਦੀ ਬਰਾਤ ਲੈ ਕੇ ਆਇਆ ਤਾਂ ਲੜਕੀ ਤੇ ਉਸਦੇ ਪਰਿਵਾਰ ਨੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਦੂਜੇ ਪਾਸੇ ਲੜਕੀ ਨੇ ਆਪਣੇ ਪਰਿਵਾਰ ਸਮੇਤ ਥਾਣਾ ਸਿਟੀ ਵਿਕੇ ਪਹੁੰਚ ਕੇ ਕੈਮਰਿਆਂ ਦੇ ਸਾਹਮਣੇ ਨਾ ਆਉਣ ਦੇ ਲਈ ਕਿਹਾ ਅਤੇ ਮਾਮਲੇ ਚ ਇੰਨਾ ਵੱਧ ਗਿਆ ਕਿ ਲੜਕੀ ਦੇ ਪਰਿਵਾਰ ਕੋਲੇ ਕੁਝ ਵੀ ਠੋਸ ਕਹਿਣ ਦੇ ਲਈ ਸ਼ਬਦ ਨੇ ਸਨ ਦੂਜੇ ਪਾਸੇ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਲੜਕੀ ਦੇ ਪਰਿਵਾਰ ਦੇ ਵੱਲੋਂ ਸ਼ਿਕਾਇਤ ਵੀ ਮਿਲੀ ਆ ਦੋਵੇਂ ਪਰਿਵਾਰਾਂ ਨੂੰ ਬੁਲਾਇਆ ਗਿਆ ਹੈ ਤੇ ਜੋ ਵੀ ਮਾਮਲਾ ਸਾਹਮਣੇ ਆਵੇਗਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਹੁਣ ਤੁਹਾਨੂੰ ਸਾਲ ਦਿੰਦੇ ਨੇ ਕਿ ਇਸ ਮੌਕੇ ਦੇ ਉੱਪਰ ਲੜਕੇ ਦੇ ਪਰਿਵਾਰ ਕੇ ਮੈਂਬਰਾਂ ਤੇ ਲੜਕੇ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਹਰਮਨਦੀਪ ਸਿੰਘ ਔਰ ਕੀ ਅਜੇ ਤੁਸੀਂ ਵਿਆਹ ਦੇ ਡਰੈੱਸ ਵਿੱਚ ਆਏ ਜੇ ਕੀ ਮਤਲਬ ਮਾਮਲਾ ਥਾਣੇ ਵਿੱਚ ਖੜੇ ਜੇ ਹਾਂ ਜੀ ਕੱਲ ਮਤਲਬ ਕੁੜੀ ਦਾ ਮਾਂ ਪਿਓ ਗੱਲ ਕਰੇ ਸਗਣ ਲਾ ਕੇ ਗਏ ਆ ਉਹ ਮੁੜ ਕੇ ਸਵੇਰੇ ਹੁਣ ਅੱਜ ਆ ਕੇ ਨੇ ਸਵੇਰੇ ਬਰਾਦ ਲੈ ਕੇ ਆਏ ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੋਰੀ। ਇਹ ਕੰਮ ਕੀਤਾ। ਕਾਰਨ ਨਹੀਂ ਪਤਾ ਨਹੀਂ ਕੀ ਆ ਕਾਰਨ ਤੇ ਉਹਨੇ ਦਿਲ ਵਿੱਚ ਆਈ ਆ। ਉਹ ਜਾਣ ਨੂੰ। ਤੇ ਗਾੜੀਆਂ ਧਮਕੇ ਦਿੰਦੇ ਆ। ਇੱਕ ਆ ਗਏ ਮਰ ਜਣਾ ਇਦਾਂ ਐ ਜੋ ਫਲਾਂਟਿੰਗ ਆ। ਹਰਪ੍ਰੀਤ ਕਾਰ। ਪੈਂਡਾ ਠੀਕ ਆ ਰਾਂ। ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀ ਮੈਂ। ਝੂਲਣੇ ਮੈਂ ਠੀਕ ਆ ਰਹੀ। ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਤਿਆਰੋ ਕੀ ਆਈ ਲੜਕੀ ਵਿਆਹ ਦੀ? ਨਹੀਂ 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 ਉਦਾਂ ਹੀ ਉਹਨੂੰ ਘੋੜਦੇ ਮਰਦੇ ਰਿਹਾਏ ਕੋਈ ਤਿਆਰ ਤੁਰ ਨਹੀਂ ਹੋ ਕੇ ਆਈਓ। ਉਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰ ਤੋਂ ਹਾਂਜੀ ਫਰੈਂਡਸ਼ਿਪ 6-7 ਸਾਲ ਹੋ ਗਏ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਤੰਕਾਇਆ ਹੋਰ ਗੱਲ ਕੋਈ ਨਹੀਂ ਆ ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ ਅਸੀਂ ਇਹ ਮੰਗ ਕਰਦੇ ਸਾਨੂੰ ਸਾਫ਼ ਚਾਹੀਦਾ ਤੇ ਨਾ ਭਾਵੇਂ ਹੱਡੇ ਲੋ ਮਰ ਜਣ ਰਹਿ ਜਣਾ ਅਸੀਂ ਉਹਦੇ ਕੋਈ ਨਹੀਂ ਲੱਗਦੇ ਅੱਜ ਤੋਂ ਬਾਅਦ ਮੈਂ ਜਿੱਥੇ ਮਰਜੀ ਜਾਵਾਂ ਆਪਣੀ ਜ਼ਿੰਦਗੀ ਜਿ ਰਵਾਂ ਆਪਣੀ ਜ਼ਿੰਦਗੀ ਰਵਾਂਗੇ ਉਹ ਤੁਸੀਂ ਥਾਣੇ ਆਏ ਜੀ ਹਾਂਜੀ ਥਾਣੇ ਇਹ ਰਿਪੋਰਟ ਲਿਖਾਉਣ ਆਏ ਆ ਸਾਰੇ ਉਹਨਾਂ ਤੋਂ ਵੀ ਸਾਡੇ ਤੇ ਕੱਲ ਕੋਈ ਕਾਰਵਾਈ ਤੇ ਇਹ ਤੁਹਾਡੀ ਜਿਹੜੀ ਕੱਲ ਸਗਨਗਰੇ ਵੀ ਲਗਾ ਕੇ ਤੁਹਾਨੂੰ ਹਾਂਜੀ ਘਰੇ ਕੱਲ ਸਗਨਗਰੇ ਲਗਾ ਕੇ ਗਏ ਹਾਂ ਮਾਲਕੂੜੀ ਦਾ ਮਾਪਿ ਉਹ ਆਇਆ ਭਰਾ ਆ ਤੇ ਉਹ ਵੀ ਮਤਲਬ ਉਹ ਜਿਹੜਾ ਭਰਾ ਵਾ ਉਹ ਪਟਵਾਰੀ ਆ ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇਦਾਂ ਕੋਈ ਤੇ ਉਹ ਮੈਨੂੰ ਪਤਾ ਨਹੀਂ ਆ ਇਹਦੇ ਹੋ ਜੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉਦਾਂ ਮਤਲਬ ਪਟਵਾਰੀ ਆ ਨਾ ਉਹਨਾਂ ਨੂੰ ਕੂਨ ਦਾ ਪਤਾ ਨਾ ਲੈ ਨਾ ਦੇਣ ਸਾਡੇ ਸਰਪੰਚ ਸਾਹਿਬ ਨੂੰ ਮੌਕੇ ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ ਉਹਨੂੰ ਮਾਸਾਪੁਰਾ ਗੱਲ ਨਹੀਂ ਹੈਗੀ ਇਦਾਂ ਦਾ ਭਰਾ ਆ ਕੋਈ ਦਾਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਕੋਈ ਦਾਜ ਦੀ ਮੰਗ ਤੇ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ ਦਾਜ ਦੇਣ ਦੀ ਉਹਨਾਂ ਦੀ ਮਲਕਾਤ ਹੀ ਨਹੀਂ ਹੈਗੀ ਨੇ ਜੋਗੇ ਹੈਗੇ ਨਹੀਂ ਆ ਤੇ ਕੱਲ ਆਏ ਆ ਨਾ ਮੈਂ ਕੁਝ ਮੰਗਿਆ ਆ ਆਪਣੀ ਮਰਜ਼ੀ ਨਾਲ ਉਹ ਗੁੱਠੀ ਪਾ ਕੇ ਗਏ ਆ ਛਾਪ ਪਾ ਕੇ ਗਏ ਆ ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ ਨਾ ਹੀ ਕੁਝ ਮੰਗਣਾ ਚਾਹੁੰਦੇ ਆ ਤੇ ਨਾ ਅੱਜ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਹਾਂ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਕਿਲੇ ਮੈਂਬਰ ਪਹੁੰਚੇ ਹਾਂ ਸਾਡੇ ਨਾਲ 15 20 ਜਣੇ ਸੀ ਉਹ ਉਹ ਨਾਲੇ ਮੁੜ ਕੇ ਕੁੜੀ ਨਹੀਂ ਤੁਰੀ ਨਾਲ ਉਹਨਾਂ ਨੇ ਉੱਥੇ ਕੋਈ ਇੰਤਜ਼ਾਰ ਕੁੜੀ ਕੀ ਕਹਿੰਦੀ ਹੁਣ ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ ਕੁੜੀ ਨੂੰ ਮਾਰਿਆ ਦਮਕਾਇਆ ਤੇ ਮੈਂ ਆਇਆ ਉਹ ਕਿੱਥੋਂ ਜਾਊਗੀ ਨਾਲ ਤੁਸੀਂ ਉਹਨਾਂ ਨੂੰ ਲੜਕੀ ਦਾ ਵਿਆਹ ਨਹੀਂ ਕਰਾਉਣਾ ਚਾਹੁੰਦੇ ਨਹੀਂ ਨਹੀਂ ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ ਜਿਹੜੀ ਹੁਣ ਐਦਾਂ ਕਰਨਦੀ ਆ ਤਾਂ ਕੱਲ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ ਮੈਂ ਤਾਂ ਬਾਹਰ ਰਹਿਣ ਵਾਲਾ ਮੈਂ ਤਾਂ ਇੱਥੇ ਰਹਿਣਾ ਹੀ ਨਹੀਂ ਕਿ ਕੰਮ ਕਰਦੇ ਤੁਸੀਂ ਮੈਂ ਡਰਾਈਵਰ ਹਾਂ ਮੈਂ ਮੈਂ ਬਾਹਰਲੀ ਘੰਟੀ ਘਟਵਾਉਂ ਹਾਂ ਹਾਂਜੀ ਵਿਆਹ ਕਰਾਉਣ ਲਈ ਇੱਥੇ ਆਏ ਸੀ ਹਾਂਜੀ ਵਿਆਹ ਕਰਾਉਣ ਲਈ ਆਏ ਸੀ ਇਦੇ ਸੰਬੰਧੀ ਐਸੇ ਗੁਰਦੀਪ ਸਿੰਘ ਠਾਣਾ ਸੜੀ ਤਰਨਤਾਰਨ ਇਦੇ ਸੰਬੰਧੀ ਹਰਪ੍ਰੀਤ कौर ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਾਸੇ ਦਰਖਾਸਤ ਠਾਣਾ ਸਾਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਐ ਬੁਟੀਕ ਦੇ ਕੰਮ ਕਰਦੇ ਰਹੀ ਜੇ ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ ਵੀ ਕਪੜੇ ਸੁੰਦਾ ਕਰਕੇ ਵੀ ਮਲਗੀ ਸਾਡੇ ਕਪੜੇ ਜੋ ਵੀ ਹੈਗਾ ਵਾ ਤੇ ਉਹਦੇ ਸਬੰਧੀ ਮੁੜਕੇ ਇਹਨੂੰ ਉੱਥੋਂ ਫੋਨ ਲੈ ਗਿਆ ਉਹ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਵਾ ਰਣਾ। ਇਹ ਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਲਵਾ ਗਿਆ ਇਹਨਾਂ ਦਾ। ਇਹ ਸਬੰਧੀ ਇਹਨਾਂ ਸਾਫਨ ਕਰਕਰਤਾ ਦਾ ਲੜਕੀ ਵਾਲੇ ਵੀ ਅਹੀਂ ਕੁੜੀ ਨਹੀਂ ਦੋਤੀ। ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤਰੀ ਨਹੀਂ। ਅੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ। ਸਗਨਾਂ ਦੇ ਲੱਗਾ ਵਾ ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਹੀਂ ਲੜਕੀ ਜੜੀ ਨਹੀਂ ਤੋਰਨੀ ਤੱਕ ਨੇ ਮੁੰਡੇ ਦਾ ਰੋਪ ਆ ਵੀ ਮੈਂ ਦੋਹਾ ਘਤਰ ਦਾ ਟਰੱਕ ਡਰਾਈਵਰ ਹਾਂ ਮੈਨੂੰ ਉੱਥੇ ਜ਼ਬਰਦਸਤੀ ਸੱਜਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ ਉਹ ਫਰੈਂਡਸ਼ਿਪ ਚੱਲਦੀ ਚਲੋ ਹੁਣ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣਾ ਕੇ ਕੱਲ ਦਾ ਟਾਈਮ ਦਿੱਤਾ ਜੋ ਵੀ ਗੱਲਬਾਤ ਸਾਹਮਣੇ ਉਹਦੇ ਹੰਤੱਕ ਕਰੂਗੀ